ਜੀ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਜਿਵੇਂ ਕਿ ਵਿੱਕੀ ਨੂੰ ਜਿੱਥੇ ਮੌਜਾਂ ਲੱਗ ਰਹੀਆਂ, ਉੱਥੇ ਹੀ ਸੰਦੀਪ ਦੀ ਸੱਸ ਸੰਦੀਪ ਦੇ ਦੁਆਲੇ ਹੋ ਜਾਂਦੀ ਆ, ਕਿਉਂਕਿ ਜਿਹੜੀ ਵੀ ਕੋਈ ਗੱਲ ਹੁੰਦੀ ਆ ਉਸ ਵਿੱਚ ਸੰਦੀਪ ਦਾ ਨਾਂ ਲੱਗ ਜਾਂਦਾ ਏ। ਹੁਣ ਗੱਡੀ ਖਰਾਬ ਬਾਰੇ ਹੀ ਜਦ ਪਤਾ ਲੱਗਦਾ ਏ ਤੇ ਇਹਦੇ ਵਿੱਚ ਸੰਦੀਪ ਜਦ ਕਹਿ ਦਿੰਦੀ ਆ ਕਿ ਉਹਨਾਂ ਨੇ ਗੱਡੀ ਖੜ੍ਹੀ ਸੀ ਤੇ ਠੀਕ ਨਹੀਂ ਕਰਾ ਕੇ ਦਿੱਤੀ, ਕੋਈ ਪ੍ਰੋਬਲਮ ਪਈ ਆ ਤੇ ਉਹਨਾਂ ਦਾ ਫਰਜ਼ ਬਣਦਾ ਸੀ ਸਾਨੂੰ ਦੱਸਣਾ। ਤੇ ਇੱਥੋਂ ਹੀ ਸੰਦੀਪ ਦੀ ਸੱਸ ਸੰਦੀਪ ਦੇ ਦੁਆਲੇ ਹੁੰਦੀ ਆ ਤੇ ਉਹਨਾਂ ਦੋਵਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਲੇਸ਼। ਤੇ ਉਹ ਇਹ ਕਹਿੰਦੀ ਆ ਕਿ ਤੂੰ ਹਰ ਗੱਲ ਵਿੱਚ ਬਸ ਮੇਰੀ ਧੀ ਦੇ ਬਾਰੇ ਹੀ ਬੋਲਦੀ ਰਹਿੰਦੀ ਆ ਤੇ ਮੇਰੇ ਜਵਾਈ ਬਾਰੇ, ਜੇ ਕੋਈ ਉਹ ਚੀਜ਼ ਲੈ ਜਾਂਦੇ ਆ ਤਾਂ ਵੀ ਤੈਨੂੰ ਦੁਖਦੀ ਆ, ਜੇ ਉਹਨਾਂ ਨੇ ਚੀਜ਼ ਹੁਣ ਛੱਡ ਕੇ ਚਲੇ ਗਏ ਆ ਤਾਂ ਵੀ ਤੂੰ ਉਹਨਾਂ ਦਾ ਹੀ ਨਾਂ ਲਾ ਰਹੀ ਆ ਕਿ ਉਹਨਾਂ ਖਰਾਬ ਕਰ ਦਿੱਤੀ। ਸਾਰੀਆਂ ਗੱਲਾਂ ਦਾ ਨਾਂ ਸੰਦੀਪ ਦਾ ਲਾਉਂਦੀ ਹੋਈ ਸੰਦੀਪ ਦੀ ਸੱਸ ਉਸਦੇ ਨਾਲ ਬਹੁਤ ਜ਼ਿਆਦਾ ਲੜਦੀ ਆ। ਕੰਵਲ ਦੇ ਸਮਝਾਉਣ ਦੇ ਬਾਵਜੂਦ ਵੀ ਇਹ ਕਹਿੰਦੀ ਆ ਕਿ ਤੂੰ ਆਪਣੀ ਘਰਵਾਲੀ ਦੀ ਬੋਲੀ ਬੋਲਦਾ ਏ। ਕੰਵਲ ਅੱਗੋਂ ਇਹ ਵੀ ਕਹਿੰਦਾ ਏ ਕਿ ਹੁਣ ਗੱਡੀ ਦਾ ਸੱਚ ਪਤਾ ਲੱਗਣ ਤੇ ਤੁਸੀਂ ਉਹ ਇਹ ਨਹੀਂ ਕਹਿ ਰਹੇ ਕਿ ਵਿੱਕੀ ਦੀ ਗਲਤੀ ਆ, ਉਸ ਵਿੱਚ ਵੀ ਸੰਦੀਪ ਦੀ ਹੀ ਗਲਤੀ ਕੱਢ ਰਹੇ ਹੋ। ਪਰ ਪ੍ਰੀਤ ਦੀ ਮੰਮੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ ਤੇ ਉਹ ਇਹ ਕਹਿੰਦੀ ਆ ਕਿ ਚੀਜ਼ ਆ, ਚੱਲਦੀ ਚੀਜ਼ ਕੋਈ ਵੀ ਖਰਾਬ ਹੋ ਸਕਦੀ ਆ, ਇਸ ਵਿੱਚ ਉਸਦਾ ਕੋਈ ਵੀ ਕਸੂਰ ਨਹੀਂ ਹੈਗਾ, ਜਿੰਨੇ ਪੈਸੇ ਲੱਗਣਗੇ ਮੈਂ ਆਪੇ ਲਾ ਦੇਵਾਂਗੀ ਤੇ ਤੁਸੀਂ ਉਹਨਾਂ ਨੂੰ ਕੁਛ ਨਹੀਂ ਕਹਿਣਾ। ਤੇ ਇਹ ਵੀ ਕਹਿੰਦੀ ਆ ਕਿ ਗੱਡੀ ਉੱਥੇ ਛੱਡ ਆਓ ਬਣਾ ਕੇ, ਹੁਣ ਇਹ ਗੱਡੀ ਉਹਨਾਂ ਦੀ ਆ। ਸੋ ਇਹਨਾਂ ਗੱਲਾਂ ਕਰਕੇ ਘਰ ਵਿੱਚ ਬੜਾ ਕਲੇਸ਼ ਪੈਂਦਾ ਏ ਤੇ ਫਿਰ ਕੰਵਲ ਦਾ ਡੈਡੀ ਹੀ ਉਸ ਸਬਕ ਸਿਖਾਉਂਦਾ ਹੈ ਪ੍ਰੀਤ ਦੀ ਮੰਮੀ ਨੂੰ, ਕਿਉਂਕਿ ਓਨਾ ਚਿਰ ਤਾਂ ਪ੍ਰੀਤ ਦੀ ਮੰਮੀ ਚੁੱਪ ਨਹੀਂ ਕਰਦੀ ਤੇ ਕੰਵਲ ਤੇ ਸੰਦੀਪ ਨੂੰ ਬਹੁਤ ਜ਼ਿਆਦੀਆਂ ਗੱਲਾਂ ਸੁਣਾਉਂਦੀ ਆ। ਤੇ ਫਿਰ ਉਹ ਇਹ ਕਹਿੰਦੀ ਆ ਕਿ ਤੁਸੀਂ ਸਾਰੇ ਜਾਣੇ ਫਿਰ ਮੇਰੇ ਉੱਤੇ ਚੜ੍ਹ ਕੇ ਆਉਣ ਲੱਗ ਗਏ, ਜਿਹੜੀ ਕੋਈ ਗੱਲ ਹੁੰਦੀ ਆ ਤੁਹਾਨੂੰ ਮੈਂ ਗਲਤ ਲੱਗਦੀ ਆ, ਤੁਸੀਂ ਮੇਰੀ ਧੀ ਦੇ ਘਰ ਵਿੱਚ ਕੁਛ ਦੇ ਕੇ ਖੁਸ਼ ਵੀ ਨਹੀਂ ਹੈਗੇ। ਉੱਥੇ ਇਸ ਦੀ ਮੰਮੀ ਨੂੰ ਸਮਝਾਉਣ ਦੀ ਸਾਰੇ ਜਾਣੇ ਕੋਸ਼ਿਸ਼ ਕਰਦੇ ਆ, ਪਰ ਉਹ ਨਹੀਂ ਸਮਝਦੇ। ਤੇ ਉੱਧਰ ਪ੍ਰੀਤ ਬੜੀ ਖੁਸ਼ ਆ ਕਿ ਉਸਨੂੰ ਫੋਨ ਮਿਲ ਜਾਂਦਾ ਏ, ਪਰ ਉਸ ਵਿਚਾਰੀ ਨੂੰ ਇਹ ਨਹੀਂ ਪਤਾ ਕਿ ਫੋਨ ਵੀ ਉਸਦੀ ਮੰਮੀ ਦੇ ਪੈਸਿਆਂ ਦਾ ਏ ਤੇ ਜਿਹੜੇ ਪਰਸ ਵਿੱਚ ਪੈਸੇ ਉਹ ਵੀ ਉਸਦੀ ਮਾਂ ਨੇ ਬਿਨਾਂ ਦੱਸਣ ਤੋਂ ਪ੍ਰੀਤ ਦੇ ਪਰਸ ਵਿੱਚ ਪਾਏ ਹੁੰਦੇ ਆ ਤੇ ਉਹ ਵੀ ਵਿੱਕੀ ਨੂੰ ਹੀ ਮਿਲ ਜਾਂਦੇ ਆ। ਵਿੱਕੀ ਦੇ ਤਾਂ ਚਾਰੇ ਪਾਸੇ ਹੀ ਮੌਜਾਂ ਲੱਗ ਚੁੱਕੀਆਂ ਨੇ, ਪਰ ਉਸਦਾ ਇਹ ਸੱਚ ਪਤਾ ਤਾਂ ਲੱਗ ਗਿਆ ਏ, ਪਰ ਪ੍ਰੀਤ ਦੀ ਮੰਮੀ ਫੇਰ ਵੀ ਪਰਦੇ ਪਾ ਦਿੰਦੀ ਆ। ਇਸ ਕਰਕੇ ਵਿੱਕੀ ਨੂੰ ਹੋਰ ਸ਼ੈਅ ਮਿਲ ਜਾਂਦੀ ਆ। ਉਹ ਸੋਚਦਾ ਏ ਸਾਡੀਆਂ ਤਾਂ ਮੌਜਾਂ ਬਣੀਆਂ ਹੋਈਆਂ ਏ, ਪ੍ਰੀਤ ਦੇ ਨਾਲ ਹੁਣ ਵਧੀਆ ਤਰੀਕੇ ਨਾਲ ਹੀ ਰਹਿਣਾ ਏ। ਇਸੇ ਕਰਕੇ ਵਿੱਕੀ ਪ੍ਰੀਤ ਨੂੰ ਕੁਝ ਨਹੀਂ ਕਹਿੰਦਾ ਤੇ ਉਹ ਉਸਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ। ਉਹ ਸੋਚਦਾ ਏ ਕਿ ਇਸਦੀ ਮੰਮੀ ਦੇ ਥਰੂ ਪੈਸੇ ਆਉਂਦੇ ਹੀ ਰਹਿਣੇ ਆ, ਜੇ ਪ੍ਰੀਤ ਖੁਸ਼ ਤੇ ਇਸਦੀ ਮੰਮੀ ਖੁਸ਼, ਤੇ ਜੇ ਇਸਦੀ ਮੰਮੀ ਖੁਸ਼ ਤੇ ਆਪਾਂ ਦੋਵੇਂ ਖੁਸ਼। ਉਹ ਆਪਣੀ ਮਾਂ ਤੇ ਆਪਣੇ ਵੱਲੋਂ ਕਹਿੰਦਾ ਏ ਤੇ ਇਹ ਡਾਇਲੋਗ ਬੋਲਦੇ ਉਹ ਦੋਵੇਂ ਜਾਣੇ ਬੜੇ ਖੁਸ਼ ਹੁੰਦੇ ਨੇ। ਸੋ ਵੇਖਾਂਗੇ ਅੱਗੇ ਵੀਡੀਓ ਵਿੱਚ ਕੀ ਹੁੰਦਾ। ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।